ਅਗਲਾ ਰਿਸ਼ਤਾ ਹੈ ਲੜਕੇ ਦਾ ਪਟਿਆਲਾ ਤੋਂ, ਪੜ੍ਹਾਈ ਬੀਕਾਮ ਕੰਪਲੀਟਡ, ਐਲਐਲਬੀ ਕਰ ਰਿਹਾ ਹੈ, ਕੱਦ ਪੰਜ ਫੁੱਟ ਦਸ inch, caste Sharma, date of birth ਦੋ ਹਜ਼ਾਰ ਦੋ ਦਾ ਹੈ, ਕੰਮ ਫਰਨੀਚਰ ਬਿਜ਼ਨਸ ਓਨਰ ਹੈ, ਦੋ ਬਿਗ ਸ਼ੋਰੂਮ ਦਾ, ਤੇਰਾਂ ਕਿੱਲੇ ਜ਼ਮੀਨ ਤੇ ਹੋਰ ਸ਼ਹਿਰੀ ਪ੍ਰਾਪਰਟੀ ਕਾਫੀ ਹੈ, ਰੀਅਲ ਏਸਟੇਟ ਦਾ ਬਿਜ਼ਨਸ ਹੈ ਇਹਨਾਂ ਦਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸੋਹਣੀ ਹੋਵੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਸਿੱਧੀ ਕਰੋ ਜੀ ਗੱਲ। ਦੇਖ ਰੇਖ ਕਰਕੇ ਸਾਵਧਾਨੀ ਨਾਲ ਰਿਸ਼ਤੇ ਜੋੜੋ। ਸਾਡਾ ਕੰਮ ਕੇਵਲ ਐਡ ਪਾਉਣ ਦਾ ਹੈ ਜੀ। ਜਲੰਧਰ ਤੋਂ ਲੜਕੇ ਦਾ ਰਿਸ਼ਤਾ, ਡੇਟ ਆਫ ਬਰਥ ਉੱਨੀ ਸੌ ਨੜਿੰਨਵੇਂ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਅੱਠ ਇੰਚ। ਸਾਰਾ ਇਹਨਾਂ ਦਾ ਬਾਇਓਡਾਟਾ ਪੜ੍ਹ ਕੇ ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਸਿੱਧੀ ਇਹਨਾਂ ਨਾਲ ਗੱਲ ਕਰੋ ਜੀ। ਰਿਸ਼ਤੇ ਦੀ ਐਡ ਪਾਉਣ ਲਈ ਉੱਪਰ ਪੀਲੀ ਪੱਟੀ 'ਚ ਸਾਡੇ ਨੰਬਰ ਤੇ ਹੈਲੋ WhatsApp ਕਰੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ। ਲੜਕੇ ਅਤੇ ਲੜਕੀਆਂ ਦੇ ਦੋਨਾਂ ਦੇ ਰਿਸ਼ਤੇ ਸਾਡੇ ਚੈਨਲ ਤੇ ਦੇਖੋ। ਤਲਾਕਸ਼ੁਦਾ ਲੜਕੇ ਦਾ ਰਿਸ਼ਤਾ ਹੈ ਬਰਨਾਲਾ ਤੋਂ, ਕੱਦ ਪੰਜ ਫੁੱਟ ਪੰਜ inch, date of birth ਉੱਨੀ ਸੌ ਅਠਾਸੀ, ਕਾਸਟ ਬਾਵੇ ਹੈ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਸਿੱਧੀ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਸਾਰਾ ਬਾਇਓਡਾਟਾ ਪੜ੍ਹ ਕੇ ਜੇ ਸਹੀ ਮੇਲ ਬਣਦਾ ਹੋਵੇ ਤਾਂ ਹੀ ਕਾਲ ਕੀਤੀ ਜਾਵੇ ਹਰ ਇੱਕ ਰਿਸ਼ਤੇ ਵਾਲੇ ਨੂੰ। ਅਗਲਾ ਰਿਸ਼ਤਾ ਲੜਕੇ ਦਾ ਜੀ ਜਲੰਧਰ ਤੋਂ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕਾਸਟ ਅਰੋੜਾ, ਪੜ੍ਹਾਈ ਪਲੱਸ ਟੂ, ਕੱਦ ਪੰਜ ਫੁੱਟ ਨੌਂ ਇੰਚ, ਕੰਮ ਕਰਿਆਨੇ ਦੀ ਦੁਕਾਨ ਪਿੰਡ 'ਚ। ਰਿਸ਼ਤਾ ਗਰੀਬ ਪਰਿਵਾਰ ਤੋਂ ਲੜਕੀ ਦਾ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ। ਥੱਲੇ ਪਰਿਵਾਰ ਦਾ ਨੰਬਰ, ਡਾਇਰੈਕਟ ਕਰੋ ਜੀ ਗੱਲ। ਸਹੀ ਮੇਲ ਵਾਲੇ ਲੋਕ ਤੁਹਾਨੂੰ ਆਪ ਫੋਨ ਕਰਦੇ ਨੇ। ਅੱਜ ਹੀ ਐਡ ਲਗਵਾਓ ਤੇ ਨਤੀਜਾ ਦੇਖੋ। ਐਡ ਲਵਾਉਣ ਲਈ ਉੱਪਰ ਪੀਲੀ ਪੱਟੀ ਵਾਲੇ ਨੰਬਰ 'ਚ ਹੈਲੋ WhatsApp ਕਰੋ। ਜਲਦੀ ਰਿਸ਼ਤਾ ਤੇ ਘੱਟ ਉਡੀਕ। ਕੈਨੇਡਾ ਵਰਕ ਪਰਮਿਟ ਲੜਕੇ ਦਾ ਰਿਸ਼ਤਾ ਜੀ ਫਤਿਹਗੜ੍ਹ ਸਾਹਿਬ ਤੋਂ, ਕਾਸਟ ਬ੍ਰਾਹਮਣ, ਡੇਟ ਆਫ ਬਰਥ ਦੋ ਹਜ਼ਾਰ ਤਿੰਨ, ਪੜ੍ਹਾਈ ਗ੍ਰੈਜੂਏਟ, ਕੰਮ Canada work permit, job manager post. ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਸਿੱਧੀ ਇਹਨਾਂ ਨਾਲ ਗੱਲ ਕਰੋ ਜੀ। ਇਟਲੀ ਪੀਆਰ ਲੜਕੇ ਦਾ ਰਿਸ਼ਤਾ, ਨਾਮ ਸਿੰਘ, ਅੰਮ੍ਰਿਤਧਾਰੀ, ਪਤਾ ਬਠਿੰਡਾ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕਾਸਟ ਜੱਟ ਸਿੱਖ, ਭੈਣਾਂ ਤਿੰਨ ਮੈਰਿਡ ਨੇ, ਭਰਾ ਕੋਈ ਨਹੀਂ, ਕੰਮ ਡੇਢ ਲੱਖ ਰੁਪਏ ਮਹੀਨਾ ਇਨਕਮ ਹੈ, ਡੇਢ ਏਕੜ ਜ਼ਮੀਨ ਹੈ।
ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਸਿੱਧੀ ਇਹਨਾਂ ਨਾਲ ਗੱਲ ਕਰੋ ਜੀ। ਚੰਗਾ ਰਿਸ਼ਤਾ ਚਾਹੀਦਾ ਤਾਂ ਐਡ ਜ਼ਰੂਰ ਲਗਵਾਓ। ਜਲਦੀ ਰਿਸ਼ਤਾ ਤੇ ਘੱਟ ਉਡੀਕ। ਉੱਪਰ ਪੀਲੀ ਪੱਟੀ ਵਾਲੇ ਨੰਬਰ 'ਚ ਹੈਲੋ WhatsApp ਕਰੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ। ਲੁਧਿਆਣਾ ਤੋਂ ਲੜਕੇ ਦਾ ਰਿਸ਼ਤਾ, ਕੱਦ ਛੇ ਫੁੱਟ, ਪੜ੍ਹਾਈ M A English, date of birth ਉੱਨੀ ਸੌ ਨੜਿਨਵੇਂ, ਕਾਸਟ ਖੱਤਰੀ, ਭੈਣ ਕੋਈ ਨਹੀਂ, ਭਰਾ ਇੱਕ ਹੈ। ਥੱਲੇ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਰਿਸ਼ਤੇ ਦੀ ਐਡ ਪਾਉਣ ਲਈ ਉੱਪਰਲੇ ਨੰਬਰ ਤੇ ਹੈਲੋ WhatsApp ਭੇਜੋ। ਦੇਖ ਰੇਖ ਕਰਕੇ ਸਾਵਧਾਨੀ ਨਾਲ ਰਿਸ਼ਤਾ ਜੋੜੋ। ਸਾਡਾ ਕੰਮ ਐਡ ਪਾਉਣ ਦਾ ਹੈ, ਜਾਂਚ ਪੜਤਾਲ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਨਿੱਜੀ ਹੋਵੇਗੀ ਜੀ। ਚੈਨਲ ਤੇ ਐਡ ਪਾਉਣ ਦੇ ਫਾਇਦੇ ਇਹ ਨੇ ਕਿ ਤੁਹਾਨੂੰ ਕਿਸੇ ਵਿਚੋਲੇ ਦੀ ਲੋੜ ਨਹੀਂ ਪਏਗੀ। ਸਿੱਧੇ ਜਿਨ੍ਹਾਂ ਨੂੰ ਉਹ ਡਾਟਾ ਫਿੱਟ ਹੋਏਗਾ, ਜਿਨ੍ਹਾਂ ਨੂੰ ਠੀਕ ਲੱਗੇਗਾ, ਉਹ ਤੁਹਾਨੂੰ ਸਿੱਧਾ ਫੋਨ ਕਰਨਗੇ। ਜਲਦੀ ਰਿਸ਼ਤਾ ਤੇ ਘੱਟ ਉਡੀਕ। ਪੀਲੀ ਪੱਟੀ ਵਾਲੇ ਨੰਬਰ ਤੇ ਹੈਲੋ WhatsApp ਭੇਜੋ, ਤੁਹਾਨੂੰ ਫੀਸ ਦਾ ਪ੍ਰੋਸੈਸ ਭੇਜ ਦਿੱਤਾ ਜਾਏਗਾ, ਆਪਣੀ ਐਡ ਲਗਵਾ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।